ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਵੀਡੀਓ ਦੇ ਵਿੱਚ, ਇਹ ਹੁਣ ਦੂਜਾ ਵੀਡੀਓ ਦਾ ਚੈਪਟਰ ਆ, ਇਹ ਦੂਜੀ ਵੀਡੀਓ ਆ ਜਿਹਦੇ ਵਿੱਚ ਹੁਣ ਤੁਹਾਨੂੰ ਸੁਖਬੀਰ ਬਾਦਲ ਦੀ ਕਰਤੂਤ ਦੱਸਣ ਜਾ ਰਹੇ ਆ। ਪਹਿਲਾਂ ਆਪਾਂ ਗੱਲਬਾਤ ਕੀਤੀ ਸੀ ਪ੍ਰਦੀਪ ਕਲੇਰ ਆ ਜਿਹੜਾ ਉਹ ਫੜਿਆ ਗਿਆ ਸੀ, ਉਹਦੀ ਗੱਲਬਾਤ ਆਪਾਂ ਪਹਿਲੀ ਵੀਡੀਓ 'ਚ ਕਰ ਰਹੇ ਹਾਂ। ਹੁਣ ਦੂਜੀ ਵੀਡੀਓ ਦਾ ਜਿਹੜਾ ਆ ਸੱਚ ਸਾਹਮਣੇ ਜਿਹੜਾ ਤੁਹਾਡੇ ਲਿਆਉਣੇ ਆ। ਹੁਣ ਸੁਖਬੀਰ ਬਾਦਲ ਦੀ ਕਰਤੂਤ ਤੁਹਾਨੂੰ ਸੁਣ ਕੇ ਇੱਕ ਹੈਰਾਨੀ ਵੀ ਹੋਵੇਗੀ, ਇੱਕ ਅਚੰਭਾ ਵੀ ਹੋਵੇਗਾ ਤੇ ਤੁਹਾਡੀਆਂ ਅੱਖਾਂ ਤੋਂ ਜਿਹੜਾ ਪਰਦਾ ਵੀ ਉਹ ਪਰੇ ਹੋਵੇਗਾ। ਤੁਹਾਨੂੰ ਅਸਲੀ ਕਰਤੂਤ ਸੁਣਾਉਣੇ ਆ ਬਾਦਲ ਕਿਆਂ ਦੀ, ਜਿਹੜੇ ਬਾਦਲ ਬਾਦਲ ਕਰਦੇ ਰਹਿੰਦੇ ਆ ਕਿ ਇਹਨਾਂ ਨੇ ਤਾਂ ਕੁਛ ਨਹੀਂ ਕੀਤਾ ਜੀ, ਆਹ ਕੀਤਾ। ਇੱਕ ਇਹਨਾਂ ਦੀ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀ ਕੋਈ ਲੀਡਰ ਆ, ਅਕਾਲੀ ਦਲ ਬਾਦਲ ਦੀ ਕੋਈ ਲੀਡਰ ਆ, ਉਹਨੇ ਇੱਕ ਹੈਰਾਨੀਜਨਕ ਖੁਲਾਸਾ ਕੀਤਾ। ਉਹਨੇ ਇਹ ਕਿਹਾ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਚੰਡੀਗੜ੍ਹ ਵਿੱਚ ਗਿਆ, ਉਹਦੇ ਨਾਲ ਕੌਣ-ਕੌਣ ਸਨ ਦੱਸਦਾ ਮੈਂ ਤੁਹਾਨੂੰ। ਬਹਿਬਲ ਕਲਾਂ ਬਰਗਾੜੀ ਕਾਂਡ ਦੇ ਜਿਹੜੇ ਮੁੱਖ ਦੋਸ਼ੀ ਨੇ, ਬੇਅਦਬੀ ਕਰਨ ਦੇ ਦੋਸ਼ੀ ਨੇ, ਜਿਨ੍ਹਾਂ ਨੇ ਜਵਾਹਰ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਕੇ ਆਪਦੇ ਘਰ ਦੇ ਵਿੱਚ ਦੱਬਿਆ ਸੀ, ਉਹ ਦੋਸ਼ੀ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਮਹਿੰਦਰਪਾਲ ਜਿਹੜਾ ਬਿੱਟੂ ਸੀ, ਉਹਦਾ ਤਾਂ ਜਿਹੜਾ ਕਤਲ ਕੀਤਾ ਗਿਆ ਜੇਲ੍ਹ ਦੇ ਅੰਦਰ। ਤੁਹਾਨੂੰ ਮੈਂ ਦੂਜੇ ਦੱਸ ਦਾਂਗਾ। ਇਹ ਪ੍ਰਦੀਪ ਕਲੇਰ, ਹਰਸ਼ ਧੂਰੀ, ਸੰਦੀਪ ਬਰੇਟਾ, ਰਕੇਸ਼ ਦਿੜਬਾ, ਇਹ ਇਹਨਾਂ ਦੀ ਮਹਿਲਾ ਦਾ ਬਿਆਨ ਆ, ਇਹਨਾਂ ਦੀ ਦਾ, ਅਕਾਲੀ ਦਲ ਦਾ। ਉਹ ਬਿਆਨ ਕੀ ਆ? ਕਹਿੰਦੀ ਇਹ ਸਾਰੇ ਜਿਹੜੇ ਦੋਸ਼ੀ ਸੀ, ਇਹ ਮੈਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਨਾਲ ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਚਾਹ ਪੀਂਦੇ ਵੇਖੇ ਨੇ ਆਪ। ਵੇਖੋ ਤੁਸੀਂ ਕਿੱਡੀ ਵੱਡੀ ਜਿਹੜੀ ਇਹ ਗੱਲ ਆ, ਇਹ ਹੁਣ ਕਿੱਧਰ ਨੂੰ ਜਾਂਦੀ ਆ, ਕੀ ਇਹ ਮਾਇਨੇ ਰੱਖਦੀ ਆ, ਕੀ ਇਹਦੇ ਜਿਹੜੇ ਆਪਾਂ ਕਹਿ ਦਈਏ ਸੰਬੰਧ ਨੇ, ਕਿ ਕੀ ਜਿਹੜੀ ਬੇਅਦਬੀ ਆ ਇਹ ਸੱਚੀ ਮੁੱਚੀ ਸੁਖਬੀਰ ਬਾਦਲ ਕਿਆਂ ਦੀ ਹੀ ਦੇਣ ਆ। ਆਪਾਂ ਕਹਿੰਦੇ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ। ਇੱਕ ਤਾਂ ਰਾਜ ਦੇ ਵਿੱਚ ਬੇਅਦਬੀਆਂ ਹੋਣੀਆਂ ਵੱਖ ਗੱਲ ਹੁੰਦੀ ਆ, ਇੱਕ ਕਰਾਉਣੀਆਂ ਹੁੰਦੀਆਂ ਨੇ। ਇਹ ਹੁਣ ਜਿਹੜਾ ਇਹ ਜ਼ਾਹਰ ਹੁੰਦਾਗਾ ਕਿ ਸੁਖਬੀਰ ਬਾਦਲ ਦੇ ਨਾਲ ਜਿਹੜੇ ਮੁੱਖ ਦੋਸ਼ੀ ਨੇ, ਸਰਸੇ ਵਾਲੇ ਦੇ ਸਾਧ ਦੇ ਚੇਲੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹ ਸੁਖਬੀਰ ਬਾਦਲ ਦੇ ਨਾਲ ਚਾਹ ਪੀਂਦੇ ਨੇ ਚੰਡੀਗੜ੍ਹ ਦੇ ਵਿੱਚ। ਇਹ ਇੱਕ ਵੱਡਾ ਖੁਲਾਸਾ ਤੇ ਅਹਿਮ ਖੁਲਾਸਾ ਗਾ, ਤੁਹਾਨੂੰ ਮੈਂ ਅੱਗੇ ਦੱਸ ਦਾਂਗਾ।
ਪ੍ਰਕਾਸ਼ ਬਾਦਲ ਨੇ ਜਦੋਂ ਬੇਅਦਬੀ ਹੁੰਦੀ ਆ, ਗ੍ਰਹਿ ਮੰਤਰੀ ਸੁਖਬੀਰ ਬਾਦਲ ਦੇ ਪੁਲਿਸ ਹੇਠ ਹੁੰਦੀ ਆ, ਇਹਨਾਂ ਨੇ ਡੀਜੀਪੀ ਸੁਮੇਧ ਸੈਣੀ ਨੂੰ ਲਾਇਆ ਸੀ। ਇਹ ਤੁਹਾਨੂੰ ਦੱਸਦੇ ਆ ਹੁਣ ਬਲਾਤਕਾਰੀ ਸੌਦਾ ਸਾਧ ਜਿਹੜਾ ਹੈਗਾ, ਚਾਹੇ ਹੁਣ 9ਵੀਂ 10ਵੀਂ ਬਾਹਰ ਜੇਲ੍ਹ ਤੋਂ ਬਾਹਰ ਆ ਗਿਆ, ਉਹ ਸਰਕਾਰਾਂ ਦਾ ਕੋਰਟ ਦਾ ਕੰਮ ਆ। ਚਲੋ ਆਪਾਂ ਦੇਖਦੇ ਆ ਕਿ ਆਪਣੇ ਹੁਣ ਕੂਕੇ ਤੋਂ ਕੋਈ ਗੱਲ ਨਹੀਂ ਬਣਦੀ, ਤਾਂ ਆਪਾਂ ਜਿਹੜਾ ਹੁਣ ਫੋਕਸ ਰੱਖਦੇ ਆ ਉਹ ਬਾਦਲ ਕਿਆਂ ਤੇ ਗੱਲ ਕਰਦੇ ਆ। ਅੱਜ ਤੁਹਾਨੂੰ ਬਾਦਲ ਕਿਆਂ ਦੇ ਕਿੱਸੇ ਹੋਰ ਸੁਣਾਉਣੇ ਆ, ਸੁਣੋ ਹੁਣ। ਇਹ ਮੈਂ ਦੱਸਦਾ ਕਿ ਪ੍ਰਕਾਸ਼ ਬਾਦਲ ਨੂੰ ਸੁਮੇਧ ਸੈਣੀ ਨੇ ਕਿੰਨੇ ਵਜੇ ਫੋਨ ਕੀਤਾ ਤੇ ਕਿੰਨੇ ਵਜੇ ਜਿਹੜਾ ਸ਼ਾਂਤਮਈ ਸੰਗਤ ਬੈਠੀ ਉੱਤੇ ਗੋਲੀਆਂ ਚੱਲਦੀਆਂ, ਗੋਲੀਆਂ ਚਲਾਉਣ ਦੇ ਵਿੱਚ ਕਿਹੜੇ ਕਿਹੜੇ ਅਫਸਰ ਸੀ ਤੇ ਕਿਹੜੇ ਕਿਹੜਿਆਂ ਦਾ ਨਾਮ ਆ ਰਿਹਾ ਗਾ ਤੇ ਕਿਹੜੇ ਕਿਹੜੇ ਉਹਨਾਂ ਦੇ ਵਿੱਚੋਂ ਅਜੇ ਤੱਕ ਸਰੇਆਮ ਘੁੰਮਦੇ ਫਿਰਦੇ ਨੇ, ਤੁਹਾਨੂੰ ਦੱਸ ਦਾਂਗਾ। ਇਹਨਾਂ ਦੇ ਰਾਜ ਦੇ ਵਿੱਚ 162 ਵਾਰੀ ਬੇਅਦਬੀਆਂ ਹੋਈਆਂ, 162 ਬੇਅਦਬੀਆਂ। ਪ੍ਰਕਾਸ਼ ਬਾਦਲ ਦੇ ਰਾਜ ਦੇ ਵਿੱਚ 162 ਬੇਅਦਬੀਆਂ ਹੋਈਆਂ ਤੇ 100 ਤੋਂ ਵੱਧ ਜਿਹੜਾ ਬਿਆਨ ਕਲਮਬੰਦ ਕੀਤੇ ਨੇ, ਉਹ ਇਹਨਾਂ ਦਾ ਆਪਦਾ ਇੱਕ ਕਮਿਸ਼ਨ ਬਣਾਇਆ ਸੀ, ਜਸਟਿਸ ਜੋਰਾ ਸਿੰਘ ਤੇ ਰਣਜੀਤ ਸਿੰਘ।